ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਦੀਵੇ ਹਰਿਆ।
ਅਸੀਂ ਇੱਕ ਵਾਰੀ ਬਾਹਰ ਖੜੇ ਤੇ ਮੇਰੇ ਪਿੱਛੇ ਜਿਵੇਂ ਮੇਰੀ ਪਿੱਠ ਸੀ, ਉੱਥੇ ਇੱਕ ਜੋਸ਼ੀ ਦਾ ਦੁਕਾਨ ਸੀ। ਜੋਸ਼ੀ ਕੁਛ ਤਾਰਾ ਵਿਗਿਆਨੀ, ਸਟਾਰ ਦਾ ਨਾਲੇਜ ਰੱਖਦਾ ਸੀ। ਬਾਹਰ ਆ ਗਿਆ, ਕਹਿੰਦਾ ਬੜੇ ਭਾਗਾਂ ਵਾਲੇ ਹੋ। ਮੈਂ ਕਿਹਾ ਬਾਹਮਣ ਕੀ ਕਹਿ ਰਿਹਾ ਸਾਨੂੰ ਭਾਈ, ਕੀ ਗੱਲ ਬਾਤ ਹੈ ਜੋਸ਼ੀ ਜੀ, ਕੀ ਗੱਲ? ਕਹਿੰਦਾ ਨਹੀਂ, ਮੈਂ ਸੱਚ ਕਹਿ ਰਿਹਾ, ਤੁਸੀਂ ਬਹੁਤ ਭਾਗਾਂ ਵਾਲੇ ਹੋ, ਬਹੁਤ ਭਾਗਾਂ ਵਾਲੇ ਹੋ। ਮੈਂ ਤਾਰਾ ਵਿਗਿਆਨੀ ਹਾਂ, ਮੈਂ ਤੁਹਾਨੂੰ ਦੱਸਾਂ ਕੁਛ ਆਪਣੇ ਬਾਰੇ? ਮੈਂ ਕਿਹਾ ਦੱਸ। ਕਹਿੰਦਾ ਇੱਕ ਤੂੰ ਕਿਰਪਾਨ ਪਾਈ ਹੈ ਨਾ, ਇਹ ਮੇਰਾ ਮੰਗਲ ਆ, ਇਹ ਸ਼ਕਤੀ ਦਾ ਪ੍ਰਤੀਕ ਆ, ਯਾਨੀ ਕਿ ਪਲੈਨਟ ਜਿਹਨੂੰ ਆਪਾਂ ਕਹਿੰਦੇ ਆ, ਉਪਗ੍ਰਹਿ ਕਹਿੰਦੇ ਆ। ਕਹਿੰਦਾ ਮੇਰਾ ਇਹ ਪਲੈਨਟ ਮੰਗਲ ਆ ਤੇ ਇਹ ਸ਼ਕਤੀ ਦਾ ਪ੍ਰਤੀਕ ਆ, ਤੇ ਤੂੰ ਸ਼ਕਤੀ ਆਪਣੇ ਆ ਕਮਰ 'ਚ ਤੇਰੀ ਲਟਕਣ ਡਈ, ਮੇਰਾ ਮੰਗਲ ਤੇਰੀ ਕਮਰ 'ਚ ਲਟਕਣ ਡਿਆ ਔਰ ਸ਼ਕਤੀ ਤੂੰ ਬਹੁਤ ਸ਼ਕਤੀਵਾਨ ਹੈ। ਅੱਛਾ ਹਾਂ, ਤੇ ਕੜਾ ਛਣੀ ਹੈ ਨਾ, ਤੇ ਤੂੰ ਸੱਜੇ ਤੇਰੀ ਬਾਂਹ 'ਚ ਲਟਕ ਰਿਹਾ, ਦੇਖ ਮੇਰਾ ਛਣੀ ਤੇਰੀ ਬਾਂਹ 'ਚ ਲਟਕ ਰਿਹਾ। ਅੱਛਾ ਕਮਾਲ ਹੈ ਬਈ। ਕਛਹਿਰਾ ਮੇਰਾ ਸ਼ੁੱਕਰ ਹੈ, ਸ਼ੁੱਕਰ ਦਾ ਰੰਗ ਵੀ ਚਿੱਟਾ ਹੁੰਦਾ, ਤੇ ਮੇਰਾ ਸ਼ੁੱਕਰ ਕਹਿੰਦਾ ਹੈ ਮੈਨੂੰ ਗੰਦਗੀ ਨਹੀਂ ਲੱਗਣੀ ਚਾਹੀਦੀ, ਗੰਦਗੀ ਲੱਗੀ ਤਾਂ ਸਮਝੋ ਤੁਸੀਂ ਮੇਰਾ ਸਿਰ ਲਾਤਾ ਹੈ। ਤੇ ਸ਼ੁੱਕਰ ਹੈ ਵੀ ਕਾਮੀ, ਬਹੁਤ ਕਾਮੀ ਹੈ। ਤੇ ਤੇਰੇ ਗੁਰੂ ਨੇ ਐਡੀ ਵਿਦਵਤਾ ਵਰਤੀ ਹੈ ਕਿ ਉਹਨੂੰ ਟੱਟੀ ਪਿਸ਼ਾਬ ਵਾਲੀ ਜਗ੍ਹਾ ਤੇ ਪਵਾਤਾ ਚਿੱਟੇ ਨੂੰ, ਉਹ ਸ਼ੁੱਕਰ ਹੈ। ਤੇ ਉਹ ਕਹਿੰਦਾ ਮੈਨੂੰ ਦਾਗ ਲੱਗਣਾ ਹੀ ਨਹੀਂ ਚਾਹੀਦਾ। ਉਹ ਤੇਰੇ ਗੁਰੂ ਪਾਤਸ਼ਾਹ ਨੇ ਉਹਨੂੰ ਟੱਟੀ ਪਿਸ਼ਾਬ ਵਾਲੀ ਜਗ੍ਹਾ ਤੇ ਪਵਾਤਾ, ਉਹ ਮਰਿਆ ਪਿਆ, ਉਹ ਮਰਿਆ ਪਿਆ, ਵਿਕਾਰੀ ਹੈ, ਬੜਾ ਵਿਕਾਰੀ ਹੈ, ਉਹ ਤਾਂ ਮਰਿਆ ਪਿਆ। ਅੱਛਾ ਮੈਂ ਕਿਹਾ ਹਾਂ ਕਮਾਲ ਹੈ, ਗੱਲਾਂ ਦੱਸਦਾ ਸੀ। ਕਹਿੰਦਾ ਕੇਸ ਕੀ ਬੰਨ੍ਹਦੇ ਹੋ ਨਾ ਕੇਸਰੀ ਦੀ, ਇਹ ਬ੍ਰਹਸਪਤ ਹੈ, ਸਾਰੇ ਗ੍ਰਹਿਾਂ ਦਾ ਨਾਂ ਲੈ ਰਿਹਾ ਉਹ, ਇਹ ਬ੍ਰਹਸਪਤ ਹੈ। ਤੇ ਇਹ ਜੇ ਤੁਸੀਂ ਇਹਦੇ ਦਿਮਾਗ ਤੇ ਬੰਨ੍ਹਦੇ ਹੋ, ਸਿਰ ਤੇ ਬੰਨ੍ਹਦੇ ਹੋ ਨਾ, ਤੇ ਤੁਸੀਂ most intellectual man of the world ਹੋ। ਮੇਰਾ ਬ੍ਰਹਸਪਤ ਦਾ ਰੰਗ ਵੀ ਸੁਨਹਿਰੀ ਹੈ ਤੇ ਸੁਨਹਿਰੀ ਤੁਸੀਂ ਬੰਨ੍ਹਦੇ ਹੋ, ਤੇ ਸੁਨਹਿਰੀ ਤੇ ਹੈ ਕੰਘਾ ਰੱਖਦੇ ਨਾ, ਕੰਘਾ? ਕਿ ਹਾਂ ਕੰਘਾ ਰੱਖਦੇ ਹਾਂ। ਕਹਿੰਦਾ ਰਾਹੂ ਕੇਤੂ ਹੈ, ਰਾਜੇ ਦੇ ਰਾਹ ਚ ਆ ਜਾਏ ਨਾ ਭਿਖਾਰੀ ਬਣਾ ਦਿੰਦਾ। ਤਾਂ ਤੁਸੀਂ ਬਾਣੀ ਵਿੱਚ ਲਿਖਿਆ ਵੀ ਹੈ, ਨਜ਼ਰ ਪੁੱਠੀ ਜੇ ਕਰੇ ਸੁਲਤਾਨਾ ਘਾਹ ਕਰਾਂਦਾ। ਸਾਡਾ ਰਾਹੂ ਕੇਤੂ ਹੈ, ਇਹ ਕਿਸੇ ਦੇ ਰਾਹ ਚ ਆ ਜਾਏ ਨਾ ਤੇ ਸੁਲਤਾਨ ਨੂੰ ਭਾਈ ਬਣਾ ਦਿੰਦਾ, ਭਿਖਾਰੀ ਬਣਾ ਦਿੰਦਾ। ਕਹਿੰਦਾ ਤੁਸੀਂ ਇਹ ਟੁੰਗਿਆ ਹੋਇਆ, ਇਹ ਜੂੜੇ ਵੀ ਟੁੰਗੇ ਹੋਏ, ਇਹ ਖੰਡਾ। ਮੈਂ ਕਿਹਾ ਕਿ ਇਹ ਖੰਡਾ ਲਾਇਆ? ਉਹ ਖੰਡਾ ਚੈਲੰਜ ਹੈ ਤੁਹਾਡਾ। ਕੀ ਮੈਂ ਸਾਰੀ ਕੁਦਰਤ ਦਾ ਮਾਲਕ ਹਾਂ, ਤੂੰ ਹੈਗਾ ਆ ਜਾ। ਖੰਡਾ ਚੈਲੰਜ ਕਰਦਾ ਹੈ, ਮੈਂ ਸਾਰੀ ਕੁਦਰਤ ਦਾ ਮਾਲਕ ਹਾਂ, ਸਾਰੇ ਪਲੈਨਟ ਮੈਂ ਆਪਣੇ ਸਰੀਰ ਨਾਲ ਬੰਨੇ ਹੋਏ ਆ, ਤੇ ਤੂੰ ਖੰਡਾ ਚੈਲੰਜ, ਤੂੰ ਮੇਰੇ ਵਰਗਾ ਹੈਗਾ ਆ ਜਾ। ਕਹਿੰਦਾ ਅਸੀਂ ਤੁਹਾਨੂੰ ਕਿਉਂ ਮਰਵਾਉਂਦੇ ਆ? ਉਹਦਾ ਕਾਰਨ ਹੈ ਕਿ ਜਿਹੜਾ ਗਿਆਤਾ ਪੰਡਤ ਹੈ ਨਾ, ਉਹ ਤੁਹਾਨੂੰ ਦੇਖ ਕੇ ਵੀ ਰਾਜੀ ਨਹੀਂ, ਇੰਨਾ ਬਹਾਦਰ ਯੋਧਾ ਹੈ।
ਇਹਨਾਂ ਸਾਰੀ ਕੁਦਰਤ ਆਪਣੇ ਸਰੀਰ ਨਾਲ ਬੰਨੀ ਬੈਠਾ। ਕਿਆ ਬੰਦਾ ਹੈ, ਰੱਬ ਹੈ, ਕੀ ਹੈ? ਜਦ ਇਹਨੂੰ ਮਰਵਾ ਦਿਓ ਤੇ ਜਾਂ ਇਹਦੀ ਪੂਜਾ ਕਰੂਗਾ, ਦੋ ਹੀ ਕੰਮ ਕਰੂਗਾ। ਕਹਿੰਦਾ ਗਿਆਤਾ ਬੰਦਾ ਜਦ ਤੁਹਾਡੀ ਪੂਜਾ ਕਰੂਗਾ, ਤੁਸੀਂ ਵਾਹਿਗੁਰੂ ਹੋ, ਉਹ ਧੰਨ ਹੋ, ਸਾਰੀ ਕੁਦਰਤ ਆਪਣੇ ਸਰੀਰ ਨਾਲ ਬੰਨੀ ਬੈਠੇ ਹੋ, ਤੇ ਜਾਂ ਕਹੂਗਾ ਮਰਵਾਓ ਇਹਨੂੰ। ਉਹ ਗੱਲ ਸਾਨੂੰ ਤਾਂ ਨਜ਼ਰ ਆਈ ਵੀ ਸਾਨੂੰ ਸਾਰੇ ਹਿੰਦੂ ਮਰਵਾਉਣਾ ਚਾਹੁੰਦੇ ਆ, ਖਤਮ ਕਰਨਾ ਚਾਹੁੰਦੇ ਆ। ਉਹਦਾ ਕਾਰਨ ਇਹ ਹੈ ਕਿ ਅਸੀਂ ਸਾਰੀ ਕੁਦਰਤ ਦੇ ਮਾਲਕ ਹਾਂ।